ਨੇ ਤੇ ਉੱਥੇ ਕੋਈ ਗੀਤ ਕਰਦਾ, ਗੀਤ ਹੋਵੇ ਜਾਂ ਚੁਟਕਲਾ ਚੱਲਦਾ ਹੋਵੇ, ਅਸੀਂ ਉਹਨੂੰ ਬੜੇ ਧਿਆਨ ਨਾਲ ਸੁਣਦੇ ਹਾਂ। ਉਹਨੂੰ ਬਾਣੀ ਨਹੀਂ ਸੁਣਦੇ ਜਿਹਨੇ ਸੁੱਖ ਦੇਣਾ, ਤੇ ਸੁੱਖ ਕਿੱਥੋਂ ਭਾਲਦੇ ਆ? ਕਿੱਥੋਂ ਸੁੱਖ ਭਾਲਦੇ ਆ? ਆ ਬੱਸਾਂ ਟਰੱਕਾਂ ਦੇ ਵਿੱਚ ਨਾ ਕਈ ਵਾਰ ਸਫ਼ਰ ਕਰਦੇ ਹੋ ਬੱਸਾਂ 'ਚ, ਤੇ ਉਹ ਤੜਕੇ ਤੜਕੇ ਨਾ ਕਈ ਵਾਰ ਵੇਖਿਓ ਕੀਰਤਨ ਲਾਉਣਗੇ। ਉਹਨਾਂ ਨੂੰ ਵੀ ਇਹ ਪਤਾ ਹੈ ਬਈ ਇਹ ਸਾਡਾ ਸਾਧਨ ਤੇ ਸਵਾਰੀਆਂ ਦਾ ਸਫ਼ਰ ਤਾਂ ਹੋਣਾ ਹੈ, ਤੜਕੇ ਰੱਬ ਦਾ ਨਾਂ ਲੈ ਕੇ ਇਹਦੇ ਤੇ ਤੁਰੀਏ, ਪਹਿਲਾਂ ਸ਼ੁਰੂਆਤ ਇਹਦੀ ਰੱਬ ਤੋਂ ਕਰੀਏ ਤੇ ਬੇੜਾ ਰੱਬ ਨੇ ਬੰਨੇ ਲਾਉਣਾ ਹੈ, ਨਾ ਕਿਸੇ ਗੀਤ ਨੇ, ਨਾ ਕਿਸੇ ਗੀਤਕਾਰ ਨੇ ਲਾਉਣਾ ਹੈ। ਮਹਾਰਾਜ ਕਹਿੰਦੇ ਰੱਬ ਨੂੰ ਤਾਂ ਤੂੰ ਵਿਸਾਰ ਦਿੱਤਾ ਜੀਵਨ ਚੋਂ, ਘਰ ਚੋਂ, ਪਰਿਵਾਰ ਚੋਂ, ਕਾਰੋਬਾਰ ਚੋਂ, ਸੁੱਖ ਕਿੱਥੋਂ ਆਵੇ? ਮਹਾਰਾਜ ਕਹਿੰਦੇ ਜੋ ਸੁੱਖ ਕੋ ਚਾਹੇ ਸਦਾ ਸਰਨ ਰਾਮ ਕੀ ਲੇ। ਮਹਾਰਾਜ ਕਹਿੰਦੇ ਉਹਦੇ ਬੋਲ ਸੁਣ। ਕਹਿੰਦੇ ਮੇਰੇ ਕੋਲ ਸੁਰਤ ਵੀ ਐਸੀ ਨਹੀਂ ਮੈਂ ਉਹਦੇ ਬੋਲਾਂ ਨੂੰ ਸੁਣ ਸਕਾਂ। ਕਹਿੰਦੇ ਉਹ ਧਿਆਨ ਟਿਕਾ, ਉਹਦੀ ਬਾਣੀ ਨੂੰ ਸੁਣ। ਅਸੀਂ ਬਹੁਤ ਕੁਝ ਸੁਣਦੇ ਹਾਂ ਜੀ ਆਪਾਂ ਸੰਸਾਰ ਵਿੱਚ, ਤੇ ਬਾਣੀ ਸੁਣਨੀ ਹੋਵੇ ਨਾ, ਕਦੇ ਕੀਰਤਨ ਚੱਲਦਾ ਹੋਵੇ ਜਾਂ ਕਥਾ ਚੱਲਦੀ ਹੋਵੇ, ਕਹਿੰਦੇ ਯਾਰ ਛੱਡੋ ਖਹਿੜਾ, ਇੱਥੇ ਤਾਂ ਮਨ ਜਿਹਾ ਹੀ ਨਹੀਂ ਲੱਗਦਾ। ਤੇ ਉਦੋਂ ਮਨ ਲੱਗਦਾ, ਫਿਰ ਜਦ ਦੁੱਖ ਆਉਂਦਾ ਫਿਰ ਗੁਰੂ ਵੱਲ ਨੂੰ ਆਉਣੇ। ਮਹਾਰਾਜ ਕਹਿੰਦੇ ਦੁੱਖ ਲਾਗਾ ਤਾਂ ਰਾਮ ਚਿਤਾਰਾ ਹੈ। ਪਹਿਲਾਂ ਪ੍ਰਬੰਧ ਕਰ, ਪਹਿਲਾਂ ਰੱਬ ਨੂੰ ਧਿਆ, ਗੁਰੂ ਦੀ ਬਾਂਹ ਪਕੜ, ਗੁਰੂ ਦੇ ਚਰਨਾਂ ਨਾਲ ਜੁੜ। ਜਦ ਗੁਰੂ ਨੇ ਤੇਰੀ ਬਾਂਹ ਪਕੜ ਲਈ, ਤੈਨੂੰ ਦੁੱਖ ਆਉਣ ਹੀ ਨਹੀਂ ਦੇਵੇਗਾ, ਤੇਰੇ ਤੱਕ ਦੁੱਖ ਪਹੁੰਚੇਗਾ ਤਾਂ ਨਹੀਂ, ਕਿਉਂਕਿ ਤੇਰੀ ਢਾਲ ਨਹੀਂ ਰਹੀ, ਤੇਰਾ ਆਸਰਾ ਨਹੀਂ ਰਿਹਾ। ਜਦੋਂ ਕਿਲੇ ਦੀ ਕੰਧ ਢਹਿ ਜਾਵੇ ਜਾਂ ਕਿਲੇ ਦਾ ਦਰਵਾਜ਼ਾ ਟੁੱਟ ਜਾਵੇ ਤੇ ਦੁਸ਼ਮਣ ਦਲ ਅੰਦਰ ਘੁਸ ਜਾਂਦਾ ਹੈ, ਅੰਦਰ ਪ੍ਰਵੇਸ਼ ਕਰਦਾ ਹੈ, ਫਿਰ ਉਹ ਲੁੱਟਦਾ, ਉਹ ਮਾਰਾਮਾਰੀ ਕਰਦਾ। ਜਦੋਂ ਨਾਮ ਦਾ, ਬਾਣੀ ਦਾ, ਬ੍ਰਹਮ ਦਾ ਦਰਵਾਜ਼ਾ ਭੰਨ ਦਿੱਤਾ ਸੀ, ਦਰਵਾਜ਼ਾ ਬਣਾਇਆ ਹੀ ਨਹੀਂ, ਕੰਧ ਬਣਾਈ ਨਹੀਂ, ਤੇ ਜਿੰਨੇ ਵੈਰੀ ਸਨ ਸਾਡੇ, ਦੁੱਖ, ਰੋਗ ਆਦਿ, ਉਹ ਸਭ ਸਾਡੇ ਜੀਵਨ ਅੰਦਰ ਘੁਸ ਗਏ, ਸਭ ਸਾਡੇ ਵੱਲ ਨੂੰ ਆ ਗਏ। ਭਾਈ ਸਾਹਿਬ ਕਹਿੰਦੇ ਨੇ ਔਰ ਉਹਦੇ ਪਿਆਰੇ ਬਚਨਾਂ ਨੂੰ ਮਧੋਕੀਏ, ਮਿੱਠੇ ਬਚਨਾਂ ਨੂੰ ਕਿਵੇਂ ਸੁਣੀਏ? ਮਹਾਰਾਜ ਦੱਸੋ, ਸਾਡੇ ਤੇ ਕਿਰਪਾ ਕਰੋ, ਸਾਡੇ ਤੇ ਰਹਿਮਤ ਵਰਸਾਓ। ਤੇ ਮਹਾਂਪੁਰਸ਼ ਕਿਹਾ ਕਰਦੇ ਸਨ, ਕਮ ਸੇ ਕਮ ਦੋ ਸਮੇਂ ਗੁਰੂ ਨੇ ਸਾਨੂੰ ਬੰਦਗੀ ਦੇ, ਨਿਤਨੇਮ ਦੇ ਦਿੱਤੇ ਆ। ਅੰਮ੍ਰਿਤ ਵੇਲਾ ਹੈ, ਤੇਰਾ ਜੀਵਨ ਅੰਮ੍ਰਿਤ ਬਣ ਜਾਏਗਾ, ਰਸਮਈ ਬਣ ਜਾਏਗਾ, ਰਸ ਬਣਿਆ ਰਵੇਗਾ। ਜੇ ਤੂੰ ਬਾਣੀ ਨੂੰ ਸੁਣੇ, ਬਾਣੀ ਨੂੰ ਪੜ੍ਹੇ, ਤੇਰਾ ਜੀਵਨ ਉਹ ਜਿਹਾ ਹੋਵੇ, ਸਤਸੰਗੀ ਹੋ ਜਾਵੇਂ, ਗੁਰੂ ਨਾਲ ਜੁੜੇ ਤੇ ਗੁਰੂ ਅੱਗੇ ਜੋਦੜੀ ਕਰੇ। ਆਪਾਂ ਕਿਸੇ ਬੰਦੇ ਨੂੰ ਮਿਲੇ ਨਹੀਂ, ਕਦੇ ਉਹਦੇ ਨਾਲ ਫਤਿਹ ਫਤੂਹੀ ਦੀ ਸਾਂਝ ਹੀ ਨਹੀਂ ਹੋਈ, ਤੇ ਆਪਾਂ ਕਿਵੇਂ ਜਾ ਕੇ ਉਹਨੂੰ ਕਹਿ ਦਿਆਂਗੇ ਬਈ ਮੇਰੀ ਮਦਦ ਕਰ? ਤੇ ਜਿਹਦੇ ਨਾਲ ਲਗਾਵ ਏ ਥੋੜਾ ਬਾਲਾ, ਉਹਨੂੰ ਔਖੇ ਵੇਲੇ ਆਪਾਂ ਕਹਿ ਸਕਦੇ ਹਾਂ, ਕਹਿੰਦਾ ਹਾਂ, ਉਹਨੂੰ ਵੀ ਹੁੰਦਾ ਵੀ ਮੇਰੇ ਕੋਲ ਆਉਣ ਵਾਲਾ ਬਈ, ਮੇਰਾ ਨਾਲ ਪ੍ਰੇਮੀ ਨੇਮੀ। ਸਾਡਾ ਗੁਰੂ ਨਾਲ ਤਾਂ ਕੋਈ ਨਾਤਾ ਹੀ ਨਹੀਂ ਰੱਖਿਆ ਸੀ, ਤੇ ਕਿਹਦੇ ਕੋਲ ਜਾ ਕੇ ਆਪਣਾ ਦੁੱਖ ਰੋਵਾਂਗੇ? ਗੁਰੂ ਕੋਲ ਆਈਏ, ਗੁਰੂ ਗੁਰੂ ਯਾਦ ਕਰੀਏ। ਗੁਰੂ ਹੁਣ ਸਾਡੇ ਤੇ ਬੜੀ ਕਿਰਪਾ ਕੀਤੀ ਹੈ, ਸਾਡੇ ਗੀਝੇ ਦੇ ਵਿੱਚ ਸੋਸ਼ਲ ਮੀਡੀਆ ਹੈ, ਤੁਰਦੇ ਫਿਰਦੇ ਉਹਦੇ ਤੇ ਕੀਰਤਨ ਲਾ ਲਓ, ਕੁਝ ਸਮਾਂ ਕਥਾ ਸੁਣ ਲਓ, ਗੁਰੂ ਦੀ ਕਿਰਪਾ ਹੋ ਜਾਵੇ, ਪਤਾ ਲੱਗ ਜਾਊ ਕਿ ਇੱਥੋਂ ਬਚਣਾ ਆ ਕੁਝ ਕਰਨ ਵਾਲਾ ਆ ਨਹੀਂ ਕਰਨ ਵਾਲਾ। ਔਰ ਤੜਕੇ ਬੰਦਗੀ ਹੋਵੇ, ਬਾਣੀ ਹੋਵੇ, ਘਰਾਂ ਦੇ ਵਿੱਚ ਟੀਵੀ ਆਦਿ ਚੱਲਦੇ ਨੇ, ਉੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਕੀਰਤਨ ਲਾਓ, ਘਰੇ ਬੈਠੇ ਮੇਰੇ ਦਾਤੇ ਦੇ ਗੁਰੂ ਰਾਮਦਾਸ ਸਾਹਿਬ ਦੇ ਦੀਦਾਰ ਕਰੋ। ਲੋਕ ਇੰਨੀ ਮਾਇਆ ਖਰਚ ਕੇ ਉੱਥੇ ਕਤਾਰਾਂ ਵਿੱਚ ਲੱਗ ਕੇ ਜਾ ਕੇ ਮੱਥਾ ਟੇਕਦੇ ਆ, ਤੁਸੀਂ ਆਪਣੇ ਬੈੱਡ ਤੇ ਬੈਠੇ ਹੀ ਮਹਾਰਾਜ ਅੱਗੇ ਹੱਥ ਜੋੜ ਕੇ ਉਹਨੂੰ ਨਮਸਕਾਰ ਕਰੋ। ਸਤਿਗੁਰੂ ਰਾਮਦਾਸ ਮਹਾਰਾਜ ਰਾਖੋ ਸਰਨਾਈ, ਸਾਨੂੰ ਸ਼ਰਨ ਵਿੱਚ ਰੱਖੋ, ਸਾਡੇ ਤੇ ਮਿਹਰ ਕਰੋ। ਗੁਰੂ ਕਿਰਪਾ ਕਰਦਾ, ਉਹਦੇ ਬਚਨਾਂ ਨੂੰ ਸੁਣ ਤੇ ਫਿਰ ਜਦੋਂ ਸੁਣੇਗਾ ਮਨ ਦਾ ਹਿੱਸਾ ਬਣਨਗੇ, ਮਨ ਅੰਦਰ ਪ੍ਰੇਮ ਉਤਬੇਗਾ, ਗੁਰੂ ਤੇਰੇ ਤੇ ਮਿਹਰ ਕਰੇਗਾ। ਮਹਾਰਾਜ ਕਹਿੰਦੇ ਆ, ਅੰਗ ਅੰਗਹੀਨ ਦੀਨ ਕੈਸੇ ਬਰ ਮਾਲ ਕਰੋ। ਕਹਿੰਦੇ ਬੜੇ ਸੁੰਦਰ ਫੁੱਲ, ਸਤਿਗੁਰੂ ਦਾ ਅਦਬ ਤੇ ਸਤਿਕਾਰ ਕਰਨਾ ਹੈ। ਕਹਿੰਦੇ ਮੈਂ ਹਰ ਅੰਗ ਤੋਂ ਹੀਣਾ, ਮੇਰੇ ਕੋਲ ਨਜ਼ਰ ਨਹੀਂ ਗੁਰੂ ਨੂੰ ਦੇਖਣ ਵਾਲੀ, ਗੁਰੂ ਦਾ ਦੀਦਾਰ ਕਰਨ ਵਾਲੀ ਬਣੀ, ਔਰ ਮੇਰੇ ਕੋਲ ਰਸਨਾ ਨਹੀਂ ਕਿ ਮੈਂ ਗੁਰੂ ਦਾ ਔਰ ਜਸ ਕਰਾਂ, ਤੇ ਮੇਰੇ ਕੰਨ ਐਸੇ ਨਹੀਂ ਮੈਂ ਗੁਰੂ ਦੇ ਬੋਲਾਂ ਨੂੰ ਸੁਣਾ। ਕਹਿੰਦੇ ਅੰਗ ਅੰਗ ਤੋਂ ਹੀਣਾ ਹੋ ਗਿਆ, ਤੇ ਕਿਵੇਂ ਮੈਂ ਸ਼ੁਭ ਗੁਣਾਂ ਦੀ ਮਾਲਾ ਗੁੰਦ ਕੇ ਤੇ ਗੁਰੂ ਦੇ ਗਲ ਵਿੱਚ ਪਾਵਾਂ, ਗੁਰੂ ਨੂੰ ਅਰਪਿਤ ਕਰਾਂ, ਜਿਹਦੇ ਨਾਲ ਗੁਰੂ ਪ੍ਰਸੰਨ ਹੋ ਜਾਵੇ। ਕਿਵੇਂ ਉਹ ਮੈਂ ਗੁੰਥੜ ਕਰਾਂ, ਐਸੀ ਮਾਲਾ ਬਣਾਵਾਂ। ਮਸਤਕ ਨਾਹੀ ਭਾਗ ਪ੍ਰੇ ਪਗ ਧੋਕੀਐ। ਕਹਿੰਦੇ ਮੇਰੇ ਮਸਤਕ ਦੇ ਭਾਗ ਹੀ ਸਵਲੜੇ ਨਹੀਂ ਹੋਏ। ਔਰ ਕਿਉਂ ਕਿ ਮੈਂ ਇਹ ਮਸਤਕ ਗੁਰੂ ਦੇ ਚਰਨਾਂ ਤੇ ਧਰ ਦਿੰਦਾ, ਆਪਣੇ ਪਿਆਰੇ ਵਾਹਿਗੁਰੂ ਦੇ ਚਰਨਾਂ ਤੇ ਟਿਕਾ ਦਿੰਦਾ ਜਾ ਕਰਕੇ, ਔਰ ਗੁਰੂ ਸਾਡੇ ਤੇ ਕਿਰਪਾ ਕਰ ਦਿੰਦਾ ਔਰ ਉਹਦੇ ਚਰਨਾਂ ਤੇ ਜਾ ਟਿਕਦਾ, ਔਰ ਮੈਂ ਰੱਖ ਦਿੰਦਾ ਆਪਣਾ ਸਿਰ। ਸਤਿਗੁਰੂ ਸਾਡੇ ਤੇ ਜਦੋਂ ਸਿਰ ਉਹਦੇ ਚਰਨਾਂ ਕਮਲਾਂ ਤੇ ਰੱਖਦਾ, ਉਹਦਾ ਦਸਤੇ ਮੁਬਾਰਕ, ਉਹਦਾ ਹੱਥ ਮੇਰੇ ਸਿਰ ਉੱਪਰ ਆਉਂਦਾ, ਤੇ ਜਦੋਂ ਗੁਰੂ ਹੱਥ ਧਰਦਾ ਫਿਰ ਦੁੱਖ ਦੂਰ ਹੋ ਜਾਂਦੇ। ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਉਹ ਦੁੱਖ ਕਿਵੇਂ ਪਾਉਂਦਾ? ਸਮਰੱਥ ਗੁਰੂ ਸਿਰ ਹੱਥ ਧਰਿਓ।
ਉਹ ਕਿਹੋ ਜਿਹਾ, ਕਿਸ ਤਰ੍ਹਾਂ? ਮੇਰਾ ਭਾਗ ਚੰਗੇ ਨਹੀਂ, ਮੈਂ ਗੁਰੂ ਦੇ ਚਰਨਾਂ ਤੇ ਮੱਥਾ ਵੀ ਨਹੀਂ ਟੇਕ ਸਕਿਆ, ਮਸਤਕ ਵੀ ਨਹੀਂ ਰੱਖ ਸਕਿਆ ਔਰ ਗੁਰੂ ਦੇ ਹਜ਼ੂਰੀ ਵਿੱਚ ਨਹੀਂ ਹਾਜ਼ਰੀਨ ਹੋ ਸਕਿਆ। ਭਾਈ ਸਾਹਿਬ ਕਹਿੰਦੇ, ਸੇਵਕ ਸੁਭਾਵ ਨਾਹੇ, ਪਹੁੰਚ ਨਾ ਸਕੂੰ ਸੇਵ। ਭਾਈ ਸਾਹਿਬ ਆਂਦੇ, ਪਤਾ ਹੈ ਸਭ ਕੁਝ ਕਿਉਂ ਹੋਇਆ? ਸੇਵਕਾਂ ਵਾਲਾ ਸੁਭਾਵ ਨਹੀਂ ਬਣਿਆ। ਜਿਸ ਤਰ੍ਹਾਂ ਸੇਵਕ ਭਾਵ ਅੰਦਰ ਉਤਰਦਾ ਹੈ ਤੇ ਭਾਵਨਾ ਨਾਲ ਉਹ ਸੇਵਾ ਕਰਦਾ ਹੈ। ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ। ਔਰ ਉਹ ਸੇਵਕ ਬਣਨਾ, ਸੇਵਕੀ ਭਾਵ ਉਤਰ ਆਉਣਾ ਔਰ ਸੇਵਕ ਬਣ ਕੇ ਸੇਵਾ ਕਰਨੀ, ਤੇ ਸੇਵਕ ਹੀ ਭਾਵ ਅੰਦਰ ਸੁਭਾਵ ਨਹੀਂ ਬਣਿਆ। ਮਹਾਰਾਜ ਕਹਿੰਦੇ ਆ, ਪਹੁੰਚ ਨਾ ਸਕੋ ਸੇਵ, ਮੈਂ ਉਸ ਸੇਵਾ ਦੇ ਯੋਗ ਨਹੀਂ ਹੋਇਆ ਕਿ ਉਸ ਭਾਵਨਾ ਨਾਲ ਮੈਂ ਗੁਰੂ ਦੀ ਸੇਵਾ ਕਮਾ ਸਕਾਂ। ਜਦੋਂ ਭਾਵਨਾ ਨਹੀਂ ਨਾ ਬਣਦੀ, ਮਨ ਅੰਦਰ ਸ਼ੰਕਾਵਾਂ ਉਤਪੰਨ ਹੋਣ ਲੱਗ ਜਾਂਦੀਆਂ, ਕਦੇ ਸੇਵਾ ਕਰਨ ਵਾਲੇ ਤੇ, ਕਦੇ ਸੇਵਾ ਤੇ, ਕਦੇ ਗੁਰੂ ਤੇ, ਕਦੇ ਕਿਸੇ ਤਰ੍ਹਾਂ। ਜਿਵੇਂ ਜਿਵੇਂ ਤੁਸੀਂ ਸਿਮਰਨ ਕਰੋਗੇ, ਸੇਵਾ ਕਰੋਗੇ, ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ, ਤੁਹਾਨੂੰ ਆਪਣੇ ਆਪ ਪਤਾ ਲੱਗੇਗਾ ਸਕੂਨ ਕਿੰਨਾ ਕੁ ਮਿਲ ਰਿਹਾ ਹੈ, ਅੰਦਰ ਨੂੰ ਆਨੰਦ ਕਿੰਨਾ ਕੁ ਮਿਲ ਰਿਹਾ ਹੈ। ਉਹੀ ਸ਼ੰਕਾਵਾਂ ਦਾ ਸਮਾਧਾਨ ਆਪਣੇ ਆਪ ਹੁੰਦਾ ਜਾਏਗਾ, ਅੰਦਰ ਆਨੰਦ ਖੇੜਾ ਬਣਦਾ ਜਾਏਗਾ। ਕਹਿੰਦੇ ਸੇਵਕੀ ਭਾਵ ਨਹੀਂ ਉਪਜਿਆ। ਜਿਨ੍ਹਾਂ ਨੇ ਸੇਵਕੀ ਭਾਵ ਹੋਇਆ ਤੇ ਸੇਵਕ ਬਣ ਕੇ ਸੇਵਾ ਕੀਤੀ, ਉਹ ਕੇਵਲ ਸੇਵਕ ਨਹੀਂ ਰਹੇ, ਉਹ ਸਤਿਗੁਰੂ ਹੋ ਗਏ। ਭਾਈ ਲਹਿਣਾ ਜੀ ਜਾ ਕੇ ਸੇਵਕੀ ਭਾਵ ਧਾਰ ਕੇ ਸੇਵਕ ਬਣ ਕੇ ਸੇਵਾ ਕਰਦੇ ਰਹੇ ਤੇ ਸਤਿਗੁਰੂ ਦਾ ਹੁਕਮ ਮੰਨਦੇ ਰਹੇ। ਤੇ ਭਾਈ ਲਹਿਣੇ ਤੋਂ ਗੁਰੂ ਅੰਗਦ ਸਾਹਿਬ ਮਹਾਰਾਜ ਬਣੇ। ਬਾਬਾ ਅਮਰਦਾਸ ਜੀ ਭਾਵੇਂ ਉਮਰ ਵਿੱਚ ਔਰ ਛੋਟੇ ਨੇ, ਔਰ ਉਮਰ ਵਿੱਚ ਗੁਰੂ ਅੰਗਦ ਦੇਵ ਮਹਾਰਾਜ ਗੁਰੂ ਅਮਰਦਾਸ ਸਾਹਿਬ ਮਹਾਰਾਜ ਤੋਂ ਛੋਟੇ ਨੇ, ਤੇ ਗੁਰੂ ਅਮਰਦਾਸ ਮਹਾਰਾਜ ਉਮਰ ਕਰਕੇ ਔਰ ਬਹੁਤ ਵੱਡੇ ਨੇ, ਔਰ ਬਹੁਤ ਵੱਡੇ ਨੇ ਗੁਰੂ ਅੰਗਦ ਦੇਵ ਮਹਾਰਾਜ ਨਾਲੋਂ। ਪਰ ਸੇਵਕ ਬਣ ਕੇ ਇਹ ਵੱਡੇਪਨ ਨੂੰ ਛੱਡ ਕੇ, ਆਪਣੀ ਵਡਿਆਈ ਛੱਡ ਕੇ, ਸਤਿਗੁਰੂ ਜਾਣ ਕੇ ਸੇਵਕ ਬਣ ਕੇ ਸੇਵਾ ਕਮਾਈ, ਸਿਮਰਨ ਕੀਤਾ, ਤੇ ਸਤਿਗੁਰੂ ਨੇ ਉਹਨੂੰ ਸੇਵਕ ਨਹੀਂ ਰਹਿਣ ਦਿੱਤਾ, ਆਪਣਾ ਰੂਪ ਦੇ ਦਿੱਤਾ, ਉਹਨੂੰ ਸਤਿਗੁਰੂ ਬਣਾ ਦਿੱਤਾ। ਜਿਹੜਾ ਸੇਵਾ ਕਰਦਾ, ਸਿਮਰਨ ਕਰਦਾ, ਉਹਨੂੰ ਅਹੰ ਭਾਵ ਨਾ ਬਣ ਦੇਵੇ, ਹਉਮੈ ਹੰਕਾਰ ਨਾ ਬਣ ਦੇਵੇ, ਗੁਰੂ ਉਹਨੂੰ ਅੰਤਰਾਤਮੇ ਆਪਣਾ ਰੂਪ ਦੇ ਦਿੰਦਾ ਹੈ, ਆਪਣੇ ਵਿੱਚ ਮਿਲਾ ਲੈਂਦਾ ਹੈ, ਉਹ ਗੁਰੂ ਦਾ ਰੂਪ ਹੋ ਜਾਂਦਾ ਹੈ। ਕਹਿੰਦੇ ਨਾਹਿਨ ਪ੍ਰਤੀਤ ਪ੍ਰਭ ਪ੍ਰਭਤਾ ਸਮੋਕੀਐ। ਕਹਿੰਦੇ ਨਾਹਿਨ ਪ੍ਰਤੀਤ, ਭਰੋਸਾ ਵੀ ਨਹੀਂ ਗੁਰੂ ਤੇ ਕੀਤਾ ਨਾ ਗੁਰੂ ਦੇ ਬਚਨਾਂ ਤੇ, ਕਿ ਗੁਰੂ ਸਾਹਿਬ ਨੇ ਬਚਨ ਕੀਤਾ ਤੇ ਬਿਲਕੁਲ ਸਹੀ ਹੋ ਜਾਵੇਗਾ। ਕਹਿੰਦੇ ਭਰੋਸਾ ਵੀ ਨਹੀਂ ਤੇ ਪ੍ਰਭਤਾ ਸਮੋਕੀਐ, ਉਹ ਪ੍ਰਭੂ ਦੀ ਪ੍ਰਭਤਾ, ਵਡਿਆਈ, ਸੋਭਾ, ਉਹਦੇ ਵਿੱਚ ਸਮਾ ਕਿਵੇਂ ਜਾਈਏ, ਉਹਦੇ ਵਿੱਚ ਕਿਵੇਂ ਮਿਲੀਏ, ਇਹ ਤਾਂ ਹੁਣ ਗੁਰੂ ਕਿਰਪਾ ਕਰਕੇ ਦੱਸੇਗਾ ਕਿ ਉਹਦੇ ਵਿੱਚ ਕਿਵੇਂ ਮਿਲਿਆ ਜਾਣਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਔਰ ਕਰ ਸੇਵਾ ਸੇਵਕ ਪ੍ਰਭ ਆਪਣੇ ਜਿਨ ਮਨ ਕੀ ਇੱਛ ਪੁਜਾਈ। ਸੇਵਾ ਕਰ, ਔਰ ਸੇਵਾ ਦੇ ਨਾਲ ਹੀ ਸਭ ਕੁਝ ਪ੍ਰਾਪਤ ਹੋਣਾ ਹੈ, ਸਿਮਰਨ ਦੇ ਨਾਲ ਹੀ ਸਭ ਕੁਝ ਪ੍ਰਾਪਤ ਹੋਣਾ ਹੈ, ਕਿਸੇ ਨੂੰ ਕੋਈ ਨਹੀਂ ਦੇ ਸਕਦਾ। ਤੁਹਾਡਾ ਜਿਵੇਂ ਉਹ ਪਾਣੀ ਲੈਣ ਗਏ ਨਾ ਤੇ ਭਾਂਡੇ ਦੇ ਮੁਤਲਕ ਪਾਣੀ ਪੈਣਾ ਹੈ। ਸਾਡੇ ਅੰਦਰ ਭਾਵਨਾ ਕਿੰਨੀ ਕੇ ਭਾਗ ਉਹਨੂੰ ਲੱਗਣਾ ਹੈ। ਸਾਡੇ ਅੰਦਰ ਦਾ ਭਾਂਡਾ ਸ਼ਰਧਾ ਦਾ ਗੁਰੂ ਲਈ ਕਿੰਨਾ ਕੇ ਤੇ ਓਨੀ ਕੁ ਦਾਤ ਸਾਨੂੰ ਮਿਲਣੀ ਹੈ। ਕਈਆਂ ਦਾ ਚਮਚ ਆ ਤੇ ਕਈਆਂ ਨੇ ਵੱਡੇ ਵੱਡੇ ਟੱਬ ਬਣਾਏ, ਬੜੀ ਬੜੀ ਸ਼ਰਧਾ ਆ ਤੇ ਉਹਨਾਂ ਤੇ ਬੜੀਆਂ ਬੜੀਆਂ ਮਿਹਰਾਂ ਨੇ, ਤੇ ਕਈ ਮੇਰੇ ਵਰਗਾ ਕੋਲ ਬੈਠਾ ਹੀ ਚੀਕਾਂ ਮਾਰੀ ਜਾਂਦਾ, ਕਹਿੰਦਾ ਬਈ ਕੁਝ ਨਹੀਂ ਗਾ, ਕੁਝ ਨਹੀਂ ਪੱਲੇ ਪਿਆ। ਕਹਿੰਦੇ ਨਹੀਂ ਸੱਜਣਾ, ਤੂੰ ਅਪਣੱਤ ਨੂੰ ਨਹੀਂ ਛੱਡਿਆ, ਆਪਣੀ ਪਾਤਰਤਾ ਵਧਾ, ਭਾਂਡਾ ਵਧਾ। ਗੁਰੂ ਸਮੁੰਦਰ ਏ, ਉਹ ਤਾਂ ਬਖਸ਼ਿਸ਼ਾਂ ਦਿੰਦਾ ਹੈ, ਜਿੰਨੇ ਮਰਜ਼ੀ ਭਾਂਡੇ ਭਰੀ ਜਾ, ਜਿੰਨਾ ਮਰਜ਼ੀ ਉਹਦੇ ਤੋਂ ਦਾਤਾਂ ਲਈ ਜਾ, ਤੇਰੀ ਭਾਵਨਾ ਨੂੰ ਭਾਗ ਲੱਗਣਾ। ਤੇ ਜਦੋਂ ਗੁਰੂ ਰਹਿਮਤ ਕਰਦਾ ਹੈ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਔਰ ਘੋਰ ਦੁਖਿਯੰ ਅਨਕ ਹਤਿਅੰ ਜਨਮ ਦਰਿਦਰੰ ਮਹਾ ਬਖਿਆਦੰ ਮਿਟੰਤ ਸਗਲ ਸਮਰੰਤ ਹਰ ਨਾਮ ਨਾਨਕ ਜੈਸੇ ਕਾਸਟ ਭਸਮੰ ਕਰੋਤ। ਕਹਿੰਦੇ ਭਾਵੇਂ ਜਿੰਨੇ ਮਰਜ਼ੀ ਉਪਦਰਵ ਕੀਤੇ ਹੋਣ, ਪਰ ਜੇ ਨਾਮ ਜਪਦਾ ਹੈ ਤੇ ਜਪਦੇ ਆ ਗੁਰੂ ਚਰਨਾਂ ਨਾਲ ਜੁੜਿਆ ਹੋਇਆ ਹੈ, ਯਾਦ ਰੱਖ ਨਾਮ ਨੇ ਪ੍ਰਤੀਤ ਅੰਦਰ ਹੋਵੇ, ਭਰੋਸਾ ਹੋਵੇ, ਪ੍ਰੀਤ ਤੇ ਪ੍ਰਤੀਤ ਹੋਵੇ, ਤੇ ਨਾਮ ਦੀ ਚਿੰਗਾੜੀ ਨੇ ਤੇਰੇ ਦੁੱਖ ਰੋਗ ਸਾਰੇ ਦੇ ਸਾਰੇ ਨਸ਼ਟ ਕਰ ਦੇਣੇ। ਇਹ ਦੁੱਖ ਤੇ ਰੋਗ ਤਾਂ ਦੂਰ ਹੋਣੇ ਆ ਜਦੋਂ ਬਾਣੀ ਨੂੰ ਜੀਵਨ ਵਿੱਚ ਉਤਾਰਿਆ।
ਬਾਣੀ ਨੂੰ ਪੜ੍ਹਿਆ ਸੁਣਿਆ, ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਉਹਨੂੰ ਹਿਰਦੇ ਵਿੱਚ ਲਿਆਈਏ, ਹਿਰਦੇ ਵਿੱਚ ਵਸਾਈਏ। ਜਦੋਂ ਬਾਣੀ ਨੂੰ ਸੁਣਿਆ ਤੇ ਪੜ੍ਹਿਆ, ਤੇ ਬਾਣੀ ਹੀ ਸਾਡਾ ਗੁਰੂ ਏ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਫਿਰ ਗੁਰੂ ਰਹਿ।